ਲੁਧਿਆਣਾ 'ਚ ਦਿਨ ਦਿਹਾੜੇ ਇੱਕ ਐਕਟਿਵਾ 'ਤੇ ਸਵਾਰ ਲੜਕੀ ਦੀ ਬਾਈਕ ਸਵਾਰਨੇ ਚਪਟੀ ਚੇਨ ਤੇ ਹੋ ਗਿਆ ਫਰਾਰ ਸੀਸੀਟੀਵੀ 'ਚ ਕੈਦ ਹੋਈ ਘਟਨਾ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਦੱਸ ਦਈਏ ਕੀ ਹੈ ਤਸਵੀਰਾਂ ਲੁਧਿਆਣਾ ਦੇ ਮਾਡਲ ਟਾਊਨ ਸਥਿਤ ਬਾਬਾ ਦੀਪ ਸਿੰਘ ਗੁਰਦੁਆਰਾ ਰੋਡ 'ਦੀਆਂ ਨੇ ਜਿੱਥੇ ਇੱਕ ਐਕਟਿਵਾ 'ਤੇ ਟਿਊਸ਼ਨ ਮਾਰਕੀਟ ਜਾ ਰਹੀ ਲੜਕੀ ਦਾ ਪਿੱਛਾ ਕਰ ਰਹੇ ਬਾਈਕ ਸਵਾਰ ਨੇ ਚੇਨ ਚਫੜ ਲਈ ਜਿਸ ਤੋਂ ਬਾਅਦ ਨੋਟਾ ਸਾਈਕਲ ਸਵਾਰ ਮੌਕੇ ਤੋਂ ਫਰਾਰ ਹੋ ਗਿਆ ਜਿਸ ਦੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਨੇ ਇਸ ਮਾਮਲੇ ਸੰਬੰਧੀ ਜਾਂਚ ਦੀ ਗੱਲ ਕਹੀ ਹੈ ਅਦਰ ਪਰਿਵਾਰ ਦਾ ਕਹਿਣਾ ਹੈ ਕਿ ਉਹ ਨਦੀ ਲੜਕੀ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਟਿਊਸ਼ਨ ਸੈਂਟਰ ਮਾਰਕੀਟ ਦੇ ਵਿੱਚ ਜਾ ਰਹੀ ਸੀ ਕਿ ਅਚਾਨਕ ਇੱਕ ਬਾਈਕ ਸਵਾਰ ਨੌਜਵਾਨ ਨੇ ਪਿੱਛਾ ਕਰਦੇ ਹੋਏ ਗਲੇ ਚ ਪਾਈ ਡੇਢ ਟੋਲੀ ਦੀ ਸੋਨ ਦੀ ਚੇਨ ਤੋੜ ਕੀ ਫਰਾਰ ਹੋ ਗਿਆ ਇਸ ਦੌਰਾਨ ਪਰਿਵਾਰਕ ਮੈਂਬਰਾਂ ਨੇ આરોપી ਨੌਜਵਾਨ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਜੀ ਨਾਮਾਂ ਦੀ ਤੁਹਾਡਾ ਅੱਛਾ ਕੀ ਹੋਇਆ ਕੀ ਮਸਲਾ ਕੀ ਹੋਇਆ ਕੋ ਇੱਥੇ ਐਸੇ ਕੋੜੇ ਰੋਸ਼ਨ ਮਾਰਦੇ ਤੇ ਜੀ ਜਲਵਾਇਆ ਹੋਇਆ ਸੀ ਇਹ ਤਾਂ ਪਹਿਲਾਂ ਵੀ ਪਾੜ ਟੁੱਟਿਆ ਹੋਇਆ ਸੀ ਅੱਜ ਉਹਨਾਂ ਨੇ ਬੁਲਾਇਆ ਕਿ ਨੇ ਆ ਜਾਓ ਆ ਉਹ ਨਿੱਕੇ ਜਿਹੇ ਮੈਂ ਗਾਇਬ ਨਹੀਂ ਹੁੰਦੇ। ਇੱਛੇ ਤੋਂ ਉੜ ਕੇ ਲੱਗੇ ਚੋਰ ਲੈ ਕੇ ਗਏ ਮਤਲਬ ਚੋਰ ਕੋਈ ਹੋ ਮੈਨੂੰ ਹੁਣ ਕੀ ਪਤਾ। ਉਹ ਜਿਹੜੇ ਨਸ਼ੇ ਕਰਦੇ ਆਂ। ਆਂਟੀ ਮੋਕੇ ਤੇ ਪੁਲਿਸ ਪਹੁੰਚ ਗਈ। ਪਤਾ ਨਹੀਂ ਮੈਨੂੰ ਮੈਸਜ ਤਾਂ ਹੋਣਾ ਏ ਕੁੜੀ ਘੰਟਾ ਹੋ ਗਿਆ ਤੇ ਬੈਠ ਕਲਪ ਦੇ ਨੂੰ। ਚੱਲ ਆ ਜਾ। ਉਹਨੂੰ ਪੁੱਛੋ ਖੜਾ। ਕਿੰਨੇ ਕ ਤੋਲਿਆਂ ਦੀ ਚੈਨ ਹੈਗੀ ਤੁਹਾਡੀ? ਤੋਲੇ ਦੀ ਆ। ਕੰਪਲੀਟ ਲਿਖਾਤੀ ਐਂਟੀ ਜੀ। ਆ ਹੁਣ ਵਾਏ ਆ ਬੱਚੇ। ਕੱਲਾ ਜਾਗੇ। ਜੀ ਕੀ ਹੋਇਆ ਕੀ ਜੀ ਕੀ ਮਸਲਾ ਕੀ ਹੋਇਆ ਮੈਡਮ ਗੁਰਦੁਆਰਾ ਸਾਹਿਬ ਵੱਲੋਂ ਆ ਰਹੀ ਸੀ ਤੇ ਕ੍ਰਿਸ਼ਨ ਮੰਦਿਰ ਨੂੰ ਜਾ ਰਹੀ ਸੀ ਇੱਥੇ ਉਸਾਜ ਬੰਦਾ ਪ੍ਰੋਪਰ ਹੈਲਥ ਕਲੱਬ ਦੇ ਸਾਹਮਣੇ ਇੱਕ ਲੜਕਾ ਆਇਆ ਜਿਨੇ ਬਲੈਕ ਕੈਪ ਪਾਈ ਆ ਤੇ ਚੱਕਦਾਰ ਕਮੀਜ਼ ਆ ਉਹ ਇਹਦੀ ਚੈਨੀ ਖੋ ਕੇ ਲੱਗੇ ਆ ਮੈਡਮ ਕੋ ਇੱਕ ਅਦੋ ਕਰੀ ਘਟਨਾ ਕਰਦੀ ਇਹ ਤਕਰੀਬਨ 355 ਤੇ ਕਿਧਰੋਂ ਆ ਰਿਹਾ ਸੀ ਉਹ ਲੜਕਾ ਤੇ ਕਿਧਰ ਨੂੰ ਗਿਆ ਗੁਰਦੁਆਰਾ ਸਾਹਿਬ ਵਾਲੀ ਸਾਈਡ ਵੱਲੋਂ ਆਇਆ ਜੀ ਗੁਰਦੁਰਾ ਬਾਬਾ ਦੀਪ ਸਿੰਘ ਵਾਲੀ ਸਾਈਡ ਵੱਲੋਂ ਆਇਆ ਤੇ ਕ੍ਰਿਸ਼ਨਾ ਮੰਦਿਰ ਨੂੰ ਜਾ ਰਿਹਾ ਉਹ ਬਾਈਕ ਤੇ ਸੀ ਅੱਜ ਮੋਟਰਸਾਈਕਲ ਤੇ ਕੱਲਾ ਹੀ ਸੀ ਕੱਲਾ ਹੀ ਕੱਲਾ ਹੀ ਫੜਿਆ ਗਿਆ ਉਹਦਾ ਪਿੱਛਾ ਕੀਤਾ ਜੀ ਨਹੀਂ ਹੁਣ ਇਹ ਅਸੀਂ ਤੇ ਸਾਨੂੰ ਤਾਂ ਕੰਪਲੀਟ ਆਈ ਆ ਨਾ ਜੀ ਸਾਨੂੰ ਕੰਪਲੀਟ ਆਈਆ ਕੰਪਲੀਟ ਤੇ ਹੀ ਮੌਕੇ ਤੇ ਕੋਈ ਸੀਸੀਟੀਵੀ ਵਗੈਰਾ ਚੈੱਕ ਕਰ ਰਹੇ ਹਾਂ ਚੈੱਕ ਕਰ ਰਹੇ ਹਾਂ ਚੈੱਕ ਕਰ ਰਹੇ ਹਾਂ ਅੱਲੇ ਤੱਕ ਸਾਹਮਣੇ ਆਈ ਕੋਈ ਸੀ ਨਹੀਂ ਅਜੇ ਕੋਈ ਨਹੀਂ ਹਮ ਇਹਨਾਂ ਦੇ ਇਹਨਾਂ ਦੇ ਦਰਸ਼ਨ ਮੁਤਾਬਕ ਹੋ ਹੁਲਿਆ ਹੁਲਿਆ ਇਹਨਾਂ ਦਾ ਨੋਟ ਕਰ ਲਿਆ ਬਾਕੀ ਆਪਾਂ ਬਾਕੀ ਕੈਮਰੇ